와 구루 와지 구루 와 구루 와지 구고 내가 ਕੌੜੇ ਦੀ ਤਾਂ ਫੋਟੋ ਲਿਓ ਹੈ ਨਾ ਉਹ ਦਾ ਸੀ ਕਨ ਨਾ ਬਾਪਾ ਦੀ ਦਰਵਾਜ਼ਾ ਆਹ ਲਾ ਦੇ ਕਰਕੇ ਦਰਵਾਜ਼ਾ ਲਾ ਦੋ ਦਰਵਾਜ਼ਾ ਲਾ ਦੋ ਦਰਵਾਜ਼ਾ ਲਾਜ ਦੇ ਦਰਵਾਜ਼ਾ ਉਹ ਇਹ ਖਿਡਲ ਮੇਰੇ ਜੀ ਨਾ ਇਧਰ ਦੇ ਪਿੱਛੇ ਨਾ ਯਾਹ ਜੀ ਪਿੱਛੇ ਨਾ ਕੰਤੋਂ ਨਿਕਲਦੇ ਫੜਦੇ ਜੀ ਹਰ ਜਤਿੰਦਰ ਸਿੰਘ ਪੁਆਤ ਮੇਰੇ ਧਰਮ ਪਤਨੀ ਸ਼੍ਰੀਮਤੀ ਹਰਜਿੰਦਰ ਕੌਰ ਪੁਆਤ ਇਸ ਹਲਕੇ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਆ ਜਿਹੜਾ ਨਗਰ ਕੀਰਤਨ ਆਪੇ ਗੁਰ ਚੇਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਇਆਂ 10 ਜਨਵਰੀ ਨੂੰ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋਣ ਜਾ ਰਿਹਾ ਹੈ ਜਿਸ ਦੀ ਅਗਵਾਈ ਪੰਜ ਸਿੰਘ ਸਹਿਵਾਨ ਕਰਨਗੇ ਤੇ ਜਿਸ ਦੇ ਛਤਰ ਛਾਇਆ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਵੇਗੀ ਇਹ ਜਦੋਂ 10 ਤਰੀਕ ਨੂੰ ਆਰੰਭ ਹੋਣ ਤੋਂ ਉਪਰੰਤ ਪਹਿਲਾ ਇਹਦਾ ਵਿਸ਼ਰਾਮ ਚਮਕੌਰ ਸਾਹਿਬ ਦੇ ਪਵਿੱਤਰ ਧਰਤੀ ਤੇ ਹੋਵੇਗਾ 11 ਤਰੀਕ ਨੂੰ ਚਮਕੌਰ ਸਾਹਿਬ ਤੋਂ 10 ਵਜੇ ਦੇ ਲਗਭਗ ਅਗਰ ਕੀਰਤਨ ਅੱਗੇ ਚੱਲੇਗਾ। ਔਰ ਸਾਡਾ ਹਲਕਾ ਸਮਰਾਲਾ ਹੋਣ ਦੇ ਨਾਤੇ ਮੈਂ ਸਮਰਾਲਾ ਇਲਾਕੇ ਦੇ ਨਿਵਾਸੀਆਂ ਨੂੰ ਬੇਨਤੀ ਕਰਦਾ ਤੇ ਦੱਸਣਾ ਵੀ ਚਾਹਨਾ ਕਿ ਇਹ ਨਗਰ ਕੀਰਤਨ 11 ਤਰੀਕ ਨੂੰ ਲਗਭਗ 12 ਵਜੇ ਬਹਿਲੋਲਪੁਰ ਪੁਲ ਤੱਕ ਤੇ ਆਵੇਗਾ ਔਰ ਸੰਗਤਾਂ ਉੱਥੇ ਵੱਡੀ ਗਿਣਤੀ ਦੇ ਵਿੱਚ ਗੇਟ ਲੱਗੇਗਾ ਉੱਥੇ ਰਸੀਬ ਕਰਨ ਗਿਆ ਆਪਣੇ ਹਲਕੇ ਦੇ ਵਿੱਚ ਆਉਣ ਤੇ ਸਾਰੀ ਸੰਗਤ ਨੂੰ ਤੇ ਗੁਰੂ ਸਾਹਿਬ ਨੂੰ ਨਾਤਮਾਸਤਕ ਹੋ ਕੇ ਆ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਉਥੋਂ ਚੱਲਦਾ ਹੋਇਆ ਝਾੜ ਸਾਹਿਬ ਝਾੜ ਸਾਹਿਬ ਤੋਂ ਪਵਾਤ ਪਵਾਤ ਪਿੰਡ ਪਵਾਤ ਪਿੰਡ ਤੋਂ ਸਹਿਜੋ ਮਾਜਰਾ ਰਤੀਪੁਰ ਤੋਂ ਹੁੰਦਾ ਹੋਇਆ ਗੁਰਦੁਆਰਾ ਚਨ ਕਮਲ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਲਗਭਗ 2 1.5 ਤੋਂ 2 ਵਜੇ ਦੇ ਵਿੱਚ ਵਿੱਚ ਇੱਥੇ ਪਹੁੰਚ ਜਾਵੇਗਾ ਮੇਰੀ ਆਲੇ ਦੁਆਲੇ ਦੇ ਸਾਰੇ ਸੰਗਤਾਂ ਨੂੰ ਬੇਨਤੀ ਆ ਕਿਉਂਕਿ ਇਸ ਦੇ ਵਿੱਚ ਗੁਰੂ ਦੇ ਸ਼ਾਸਤਰਾਂ ਦੇ ਨਾਲ ਚੱਲਣਾ ਹੈ। ਔਰ ਗੁਰੂ ਦੇ ਸ਼ਾਸਤਰ ਬੱਸਾਂ ਦੇ ਵਿੱਚ ਬਕਾਇਦਾ ਤੌਰ ਤੇ ਬੜੇ ਸਤਕਾਰ ਦੇ ਨਾਲ ਸਜਾਏ ਹੋਣਗੇ। ਔਰ ਗੁਰੂ ਦੇ ਦਰਸ਼ਨ ਕਰਨ ਦੇ ਲਈ ਵੀ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਜਿਹੜੀ ਦੂਰ ਨੇੜੇ ਸੰਗਤਾਂ ਨੇ ਜਿਹੜੇ ਰਸਤੇ ਦੇ ਵਿੱਚ ਆਉਂਦੇ ਨੇ ਨਗਰ ਉਹਨਾਂ ਨੇ ਤਾਂ ਹਾਜ਼ਰ ਹੋਣਾ ਹੀ ਹੋਣਾ। ਮੇਰੀ ਆਲੇ ਦੁਆਲੇ ਦੀ ਸੰਗਤਾਂ ਨੂੰ ਬੇਨਤੀ ਹੈ ਕਿ ਆਓ ਆਪਾਂ ਨੂੰ ਜਿਹੜਾ ਪੁਆਇੰਟ ਨੇੜੇ ਲੱਗਦਾ। ਉੱਥੇ ਆ ਕੇ ਗੁਰੂ ਦੇ ਦਰਸ਼ਨ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਸਰਬੰਸ ਦਾਨੀ ਦਸਮ ਪਾਤਸ਼ਾਹ ਸਹਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਹਿ ਪ੍ਰਗਟੋ ਮਰਦ ਅਗੰਮੜਾ ਵਰਿਆਮ ਅਕੇਲਾ ਵਾਹੂ ਵਾਹੂ ਗੋਬਿੰਦ ਸਿੰਘ ਆਪੇ ਗੁਰ ਚੇਲਾ ਦਸਮ ਪਾਤਸ਼ਾਹ ਸਹਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਮਨਾਉਂਦਿਆਂ ਹੋਇਆ ਸਿੱਖ ਪੰਥ ਨੇ ਫੈਸਲਾ ਕੀਤਾ ਹੈ ਧੰਨ ਧੰਨ ਸਹਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਗੁਰਪੁਰ ਜੋ 17 ਜਨਵਰੀ ਨੂੰ ਆ ਰਿਹਾ ਹੈ ਉਸ ਦੇ ਸਬੰਧ ਵਿੱਚ ਪੰਜਾਂ ਪਿਆਰਿਆਂ ਦੀ ਅਗਵਾਈ ਸਹਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਆਨੰਦਪੁਰ ਸਾਹਿਬ ਦੀ ਧਰਤੀ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਆਰੰਭ ਕੀਤਾ ਜਾਵੇਗਾ ਜੋ 10 ਜਨਵਰੀ ਨੂੰ ਆਰੰਭ ਹੋ ਰਿਹਾ ਹੈ ਉਹ ਨਗਰ ਕੀਰਤਨ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਰਾਤ ਗੁਰਦੁਆਰਾ ਕਤਲਗੜ੍ਹ ਸਾਹਿਬ ਚਮਕੌਰ ਸਾਹਿਬ ਇਸ ਦਾ ਵਿਸ਼ਰਾਮ ਹੋਵੇਗਾ 11 ਜਨਵਰੀ ਨੂੰ ਇੱਥੋਂ ਨਗਰ ਕੀਰਤਨ ਅੱਗੇ ਪੜਾਵਾਂ ਲਈ ਆਰੰਭ ਹੋਵੇਗਾ ਜੋ ਇਸ ਕਤਨਗੜ੍ਹ ਸਾਹਿਬ ਚਮਕੌਰ ਸਾਹਿਬ ਦੀ ਧਰਤੀ ਤੋਂ ਆਰੰਭ ਹੋਇਆ ਨਗਰ ਕੀਰਤਨ ਗੁਰਦੁਆਰਾ ਝਾੜ ਸਾਹਿਬ ਪਵਾਤ ਪਿੰਡ ਵੱਖ-ਵੱਖ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਇੱਥੇ ਨਗਰ ਮਾਚੀਵਾੜਾ ਸਹਿਬ ਵਿਖੇ ਪਹੁੰਚੇਗਾ ਇੱਥੋਂ ਚੱਲ ਕੇ ਗੁਰਦੁਆਰਾ ਦੇਗ ਸਰ ਕਟਾਣਾ ਸਹਿਬ ਅੱਗੇ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਉੱਥੋਂ 12 ਤਰੀਕ ਨੂੰ ਨਗਰ ਕੀਰਤਨ ਆਰੰਭ ਹੋ ਕੇ ਗੁਰਦੁਆਰਾ ਮੈਧੀਆਣਾ ਸਹਿਬ ਪਾਤਸ਼ਾਹੀ ਦਸਵੀਂ ਉੱਥੇ ਰਾਤ ਬਿਸ਼ਰਾਮ ਹੋਵੇਗਾ 13 ਤਰੀਕ ਨੂੰ ਉਥੋਂ ਆਰੰਭ ਹੋ ਕੇ ਗੁਰੂ ਕੀ ਢਾਬ ਜੈਤੋ ਵਿਖੇ ਵਿਚਰਾਮ ਹੋਵੇਗਾ ਤੇ 14 ਤਰੀਕ ਨੂੰ ਉਥੋਂ ਆਰੰਭ ਹੋ ਕੇ ਮੁਕਸਰ ਦੀ ਧਰਤੀ ਗੁਰਦੁਆਰਾ ਦਰਬਾਰ ਸਾਹਿਬ ਮੁਕਸਰ ਸਾਹਿਬ ਵਿਖੇ ਉਸ ਦੀ ਰਾਤ ਨੂੰ ਜਿਹੜੀ ਹੈ ਵਿਚਰਾਮ ਦੀ ਰਾਤ ਹੈ ਤੇ ਅਗਲੇ ਦਿਨ 15 ਜਨਵਰੀ ਨੂੰ ਮੁਕਸਰ ਸਾਹਿਬ ਤੋਂ ਆਰੰਭ ਹੋ ਕੇ ਤੇ ਰਾਤ ਬਸ਼ਰਾਮ ਜਿਹੜਾ ਹੈ ਗੁਰਦੁਆਰਾ ਹਾਜੀ ਰਤਨ ਬਠੰਡਾ ਵਿਖੇ ਹੋਵੇਗਾ 16 ਤਰੀਕ ਨੂੰ ਉਥੋਂ ਆਰੰਭ ਹੋ ਕੇ ਪੰਜਵਾਂ ਤਖਤ ਤਖਤ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਤਲਵੰਡੀ ਵਿਖੇ 16 ਤਰੀਕ ਦੀ ਸ਼ਾਮ ਨੂੰ ਨਗਰ ਕੀਰਤਨ ਜਿਹੜਾ ਹੈ ਉਥੇ ਇਸ ਦੀ ਸੰਪੂਰਨਤਾ ਹੋਵੇਗੀ ਤੇ 17 ਤਰੀਕ ਨੂੰ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਜੀ ਦੇ ਵਿੱਚ ਸੰਬੰਧ ਵਿੱਚ ਰੱਖੇ ਹੋਏ ਅਖੰਡ ਪੜ ਸਾਹਿਬ ਜੀ ਦਾ ਭੋਗ ਅਪਰੰਤ ਪੰਥ ਦੀਆਂ ਮਹਾਨ ਹਸਤੀਆਂ ਤਖਤਾਂ ਦੇ ਸਿੰਘ ਸਹਿਬਾਨ ਤੇ ਇੰਟਰਨੈਸ਼ਨਲ ਬਲਾਰੇ ਕਥਾਵਾਚਕ ਕੀਰਤਨੀਏ ਢਾਲੀ ਸਿੰਘ ਕਵੀਸ਼ਰ ਸਿੰਘ ਸੰਗਤਾਂ ਨੂੰ ਗੁਰੂ ਦਾ ਜਸ ਗੁਰੂ ਕੀ ਬਾਣੀ ਗੁਰੂ ਕੀਆਂ ਕਥਾ ਜਣੀਆਂ ਹਨ ਸੁਣਾ ਕੇ ਸੰਗਤਾਂ ਨੂੰ ਸੰਬੋਧਨ ਕਰਨਗੇ ਇਹ ਜਿਹੜਾ ਹੈ ਵਿਸ਼ਾਲ ਪ੍ਰੋਗਰਾਮ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਗੁਰਪੁਰਬ ਨੂੰ ਮੁੱਖ ਰੱਖਦਿਆਂ ਇਹ ਆਰੰਭ ਕੀਤਾ ਹੈ ਸਰਬੱਤ ਸੰਗਤਾਂ ਨੂੰ ਅਪੀਲ ਹੈ ਕਿ ਸਾਰੀਆਂ ਸੰਗਤਾਂ ਇਸ ਦੇ ਵਿੱਚ ਵੱਧ ਤੋਂ ਵੱਧ ਹਾਜ਼ਰੀਆਂ ਵੀ ਭਰਨ ਤੇ ਵੱਧ ਤੋਂ ਵੱਧ ਸਾਡਾ ਫਰਜ ਬਣਦਾ ਹੈ ਕਿ ਪੁੱਤਰਾਂ ਦੇ ਦਾਨੀ ਸਹਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਆ ਰਹੇ ਨਗਰ ਕੀਰਤਨ ਵਿੱਚ ਆਪਾਂ ਸੇਵਾ ਵੀ ਕਰੀਏ ਜਿਹੜੀਆਂ ਸੰਗਤਾਂ ਵਿੱਚ ਸ਼ਾਮਲ ਹਨ ਉਹਨਾਂ ਦੀ ਸੇਵਾ ਚਾਹ ਪਾਣੀ ਆਦ ਲੰਗਰ ਦੇ ਨਾਲ ਤੇ ਆਪ ਵੀ ਨਗਰ ਕੀਰਤਨ ਵਿੱਚ ਸ਼ਾਮਲ ਹੋ ਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰੀਏ